ਰੋਟੀ ਖਾ ਰਹੇ ਸੀ, ਮੈਂ ਮੈਂ ਕਿਹਾ ਚਲੋ ਇਹ ਪਤਾ ਨਹੀਂ ਹੋਣਾ, ਸਵੇਰੇ ਸਾਢੇ ਛੇ ਦੀ ਘੱਟ ਗੱਲ ਆਈ।
ਬਸ ਸਹੀ ਹੈ ਬੇਟਾ, ਤੈਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ ਹੋਵੇ ਤੇ ਮੈਂ ਉਹਦੀ ਮੌਤ ਨੂੰ ਜਦ ਵੀ ਯਾਦ ਕਰਦਾ, ਪੂਰੀ ਤਰ੍ਹਾਂ ਤੇ ਵਿਆਕੁਲ ਹੋ ਜਾਂਦਾ।
ਪਾਤਰ ਮੇਰੇ ਪ੍ਰਤੀ ਬੜੀ ਸੁਹਿਰਦਤਾ ਰੱਖਦਾ ਸੀ। ਪਾਤਰ ਦੀ ਜਿਹੜੀ ਕਵਿਤਾ ਸੀ, ਉਹ ਪੰਜਾਬੀਅਤ ਦੀ ਇੱਕ ਅਜਿਹਾ ਸੰਗੀਤ ਸੀ ਜਿਸ ਨੂੰ ਪੰਜਾਬੀਅਤ ਦਾ ਦਰਦ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਬਿਰਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਆਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਪਾਠ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਉਹਨੂੰ ਪ੍ਰਕਰਨ ਕਿਹਾ ਜਾ ਸਕਦਾ ਹੈ। ਸੋ ਇਹ ਜਿਹੇ ਵਿਅਕਤੀ ਦਾ ਤੁਰ ਜਾਣਾ, ਕੁਦਰਤ ਨੇ ਸਾਤੋਂ ਖੋਹ ਲੈਣਾ, ਐ ਸਮਝੋ ਵੀ ਕੁਦਰਤ ਨੇ ਸਾਨੂੰ ਭੇਟ ਕੀਤੀ ਸੀ, ਉਹ ਸਾਤੋਂ ਇੱਕ ਭੇਟ ਜਿਹੜੀ ਹੈ, ਅਦੁੱਤੀ ਭੇਟ ਜਿਹੜੀ ਹੈ, ਖੋਹ ਲਈ। ਹੁਣ ਖੋਹੀ ਗਈ ਭੇਟ ਨੂੰ ਕੁਦਰਤ ਨੂੰ ਕੀ ਉਲਾਂਭਾ ਦਈਏ, ਕੀ ਆਖੀਏ, ਕੀ ਨਾ ਆਖੀਏ। ਸਾਡੀਆਂ ਅੱਖਾਂ ਵਿੱਚ ਦਰਦ ਹੈ, ਸਾਡੀਆਂ ਭਾਵਨਾ ਵਿੱਚ ਭਾਵਨਾ ਵਿੱਚ ਦੁਖਾਂਤ ਹੈ ਔਰ ਜਿਹੜੀਆਂ ਭਾਵਨਾਤਮਕ ਵਿਵਸਥਾ ਹੁੰਦੀਆਂ ਨੇ, ਉਹ ਭੌਤਿਕ ਸਰੀਰ ਤਾਂ ਭੌਤਿਕ ਵਸਤੂ ਹੈ ਤੇ ਭਾਵਨਾ ਜਿਹੜੀ ਹੈ ਉਹ ਸੂਖਮ ਵਸਤੂ ਹੈ, ਕੋਮਲ ਵਸਤੂ ਹੈ ਔਰ ਉਹ ਕੋਮਲ ਵਸਤੂ ਦਾ ਚਲੇ ਜਾਣਾ ਜ਼ਿੰਦਗੀ ਨੂੰ, ਜ਼ਿੰਦਗੀ ਦੇ ਹੁੰਗਾਰਿਆਂ ਦਾ ਖਤਮ ਹੋ ਜਾਣਾ ਹੁੰਦਾ ਹੈ। ਜ਼ਿੰਦਗੀ ਦੀਆਂ ਪੁਸਤਕਾਂ ਦੇ ਪੰਨੇ ਜਿਹੜੇ ਨੇ ਉਹ ਬਾਵਰੋਲਿਆਂ 'ਚ ਰੁਲ ਜਾਂਦੇ ਨੇ। ਸਾਹਿਤਕਾਰ ਜਿਹੜਾ ਹੈ, ਉਹਦੀਆਂ ਲਿਖਤਾਂ ਜਿਹੜੀਆਂ ਨੇ ਉਹ ਸਮੇਂ ਦੀ ਜਾਇਦਾਦ ਹੁੰਦੀਆਂ ਨੇ, ਸਮੇਂ ਦੀ ਦੌਲਤ ਹੁੰਦੀਆਂ ਨੇ ਔਰ ਸਮੇਂ ਦੀ ਕਰੰਸੀ ਹੁੰਦੀਆਂ ਨੇ। ਇਹ ਕਰੰਸੀ, ਦੌਲਤ, ਖਜ਼ਾਨਾ, ਰੁਪਿਆ, ਪੈਸਾ, ਭੌਤਿਕਤਾ, ਪੂੰਜੀਵਾਦ, ਇਹ ਤਾਂ ਬਹੁਤ ਉਰਾਂ ਰਹਿ ਜਾਂਦੀਆਂ ਨੇ ਚੀਜ਼ਾਂ, ਲੇਕਿਨ ਜਿਹੜੀ ਜਜ਼ਬਾਤੀ ਗੱਲਾਂ ਨੇ, ਮਨੁੱਖ ਦੇ ਅੰਦਰ ਉੱਠਦੇ ਹੋਏ ਲਹਿਰਾਂ ਨੇ, ਇਹ ਤਾਂ ਨਦੀ ਦਾ ਵਹਿਣ ਹੁੰਦੇ ਨੇ, ਸਾਗਰ ਦੀਆਂ ਛੱਲਾਂ ਹੁੰਦੇ ਨੇ, ਇਹ ਤਾਂ ਫੁੱਲਾਂ ਦੀ ਮਹਿਕ ਹੁੰਦੇ ਨੇ, ਇਹ ਤਾਂ ਫੁੱਲਾਂ ਦੀ ਟਹਿਕ ਹੁੰਦੇ ਨੇ, ਇਹ ਤਾਂ ਆਕਾਸ਼ ਵਰਗੀਆਂ ਧਰਤਾਂ ਦੇ ਆਕਾਸ਼ ਵਿੱਚ ਤਾਰੇ ਟਿਮਟਮਾਉਂਦੇ ਰਹਿੰਦੇ ਨੇ, ਉਹਨਾਂ 'ਚੋਂ ਧਰੁਵ ਤਾਰਾ ਹੈ। ਤੇ ਮੈਂ ਤਾਂ ਸਮਝਦਾ ਇਹ surjit patar ਸਾਡਾ ਧਰੁਵ ਤਾਰਾ ਸੀ। ਤਾਰੇ ਟਿਮ ਜਾਂਦੇ ਨੇ, ਧਰੁਵ ਤਾਰਾ ਕਦੇ ਮਿਟਦਾ ਨਹੀਂ ਹੁੰਦਾ, ਆਕਾਸ਼ ਕਦੇ ਖਤਮ ਨਹੀਂ ਹੁੰਦਾ, ਇਹ ਧਰਤੀ ਕਦੇ ਬਿਲਕੁਲ ਧਰਤੀ ਤਾਂ ਹੁੰਗਾਰਾ ਬਣੀ ਰਹਿੰਦੀ ਹੈ। ਸੋ ਉਹ ਸਾਡਾ ਧਰਤੀ ਦਾ ਹੁੰਗਾਰਾ ਸੀ, ਉਹ ਸਮੇਂ ਦਾ ਹੁੰਗਾਰਾ ਸੀ, ਉਹ ਕਵਿਤਾ ਦੀ ਕਵਿਤਾ ਦੀ ਕਵਿਤਾ ਦਾ ਸੰਗੀਤ ਸੀ, ਉਹ ਕਵਿਤਾ ਦਾ ਨਾਚ ਸੀ। ਆ ਨਾ ਮੈਨੂੰ ਕਵਿਤਾ ਦੀਆਂ ਸਤਰਾਂ ਨਹੀਂ ਯਾਦ, ਲੇਕਿਨ ਉਹ ਸਮੇਂ ਨਾਲ, ਦਰਖਤਾਂ ਨਾਲ, ਚਿੜੀਆਂ ਨਾਲ, ਕੰਮ ਨਾਲ, ਰਚਨਾਤਮਕਤਾ ਨਾਲ ਆਮ ਆਪਣਾ ਸੰਵਾਦ ਰਚਾਉਂਦੇ ਰਹਿੰਦੇ ਸੀ। surjit patar ਪਾਤਰ ਹੀ ਨਹੀਂ ਸੀ, ਉਹ ਤਾਂ ਸੰਵਾਦ ਸੀ, ਸਮੇਂ ਦਾ ਸੰਵਾਦ ਸੀ, ਸਮੇਂ ਨੂੰ ਸੰਵਾਦ ਦੇ ਕੇ ਚਲਿਆ ਗਿਆ।